ਬਹੁਤ ਅਮੀਰ ਬੰਦੇ ਨੇ, ਬਹੁਤ ਇਹ ਇੰਨੇ ਜ਼ਿਆਦਾ ਅਮੀਰ ਬੰਦੇ ਨੇ ਉਹ ਮਾਫੀਆ ਨੂੰ ਹੱਥ ਪਾਇਆ ਅੱਜ ਤੱਕ ਜਿਹੜੇ ਨੇ ਕਿਸੇ ਨੇ ਵੀ ਅੱਜ ਤੱਕ ਇਹ ਮਾਫੀਆ ਨੂੰ ਹੱਥ ਨਹੀਂ ਪਾਇਆ, ਮੈਂ ਉਹਨੂੰ ਮਾਫੀਆ ਨੂੰ ਹੱਥ ਪਾਇਆ। ਇੱਕ ਸਾਲ ਹੋ ਗਿਆ ਇਸ ਮੁੱਦੇ ਤੇ ਬੋਲਦੇ ਨੂੰ। ਹੁਣ ਮੈਂ ਇੱਕ ਗੱਲ ਕਹਿਣਾ ਚਾਹਣਾ, ਜਿੰਨੇ ਥਾਵਾਂ ਤੇ ਮੈਂ ਅੱਜ ਤੱਕ ਗਿਆ, ਮੈਂ ਪੈਸੇ ਵਾਪਸ ਕਢਵਾ ਕੇ ਲੈ ਕੇ ਆਇਆ। ਤੁਸੀਂ ਕਿਉਂ ਨਹੀਂ ਇਕੱਲਾ ਇਕੱਲਾ ਬੰਦਾ bhana sidhu ਬਣ ਸਕਦਾ?
ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਜੋ ਠੱਗ ਏਜੰਟਾਂ ਨੇ ਬਹੁਤ ਪੰਜਾਬ ਦੇ ਭੋਲੇ ਭਾਲੇ ਲੋਕਾਂ ਦੇ ਪੈਸੇ ਲੁੱਟੇ ਨੇ ਤੇ ਪੈਸੇ ਲੁੱਟ ਕੇ ਫਰਾਰ ਵੀ ਹੋ ਜਾਂਦੇ ਨੇ। ਜੋ bhana sidhu ਦੋਸਤੋ ਕੰਮ ਕਰ ਰਿਹਾ ਹੈ, ਪੰਜਾਬ ਦੇ ਲੋਕਾਂ ਦੇ ਜੋ ਪੈਸੇ ਇਹਨਾਂ ਠੱਗ ਏਜੰਟਾਂ ਦੇ ਕੋਲ ਫਸੇ ਨੇ, ਉਹਨਾਂ ਦੇ ਪੈਸੇ ਕਢਵਾ ਕੇ ਜੋ ਦੇ ਰਿਹਾ ਹੈ bhana sidhu. ਤੇ ਪਿਛਲੇ ਦਿਨੀ ਦੋਸਤੋ bhana sidhu ਦੇ ਇਸ ਕੰਮ ਉੱਪਰ ਵਿਵਾਦ ਵੀ ਹੋਇਆ ਸੀ, ਜਿਸ ਵਿੱਚ ਇਹ ਵੀ ਕਿਹਾ ਗਿਆ ਸੀ ਕਿ bhana sidhu ਪੈਸੇ ਆਪ ਖਾਂਦਾ ਗਾ। ਪਰ ਦੋਸਤੋ ਭਾਨੇ ਸਿੱਧੂ ਨੇ ਕਿਹਾ ਕਿ ਜੋ ਵੀ ਮੇਰੇ ਤੇ ਕੋਈ ਸ਼ੱਕ ਵਗੈਰਾ ਕਰਦਾ ਹੈ ਕਿ ਮੈਂ ਲੋਕਾਂ ਦੇ ਪੈਸੇ ਲੁੱਟਦਾ ਹਾਂ, ਕਿ ਲੋਕਾਂ ਦੇ ਪੈਸੇ ਨਹੀਂ ਕਢਵਾ ਕੇ ਦਿੰਦਾ ਠੱਗ ਏਜੰਟਾਂ ਕੋਲੋਂ, ਤਾਂ ਭਾਨੇ ਸਿੱਧੂ ਨੇ ਕਿਹਾ ਮੇਰੇ ਕੋਲ ਜੋ ਡਾਇਰੀਆਂ ਭਰੀਆਂ ਪਈਆਂ ਨੇ ਜਿਨ੍ਹਾਂ ਲੋਕਾਂ ਦੇ ਪੈਸੇ ਇਹਨਾਂ ਠੱਗ ਏਜੰਟਾਂ ਤੋਂ ਵਾਪਸ ਕਰਵਾਏ ਨੇ, ਤਾਂ ਉਹ ਆ ਕੇ ਮੈਨੂੰ ਮਿਲ ਸਕਦੇ ਨੇ। ਇਸੇ ਮੁੱਦੇ ਉੱਪਰ ਦੋਸਤੋ ਹੁਣ bhana sidhu ਨੇ ਪਿੰਡ ਦੇ ਲੋਕਾਂ ਦਾ ਅਤੇ ਹੋਰ ਵੀ ਜੋ ਭਾਨੇ ਸਿੱਧੂ ਨੂੰ ਲੋਕ ਬਾਹਰੋਂ ਮਿਲਣ ਆਉਂਦੇ ਨੇ, ਉਹਨਾਂ ਸਾਰੇ ਲੋਕਾਂ ਨੂੰ ਭਾਨੇ ਸਿੱਧੂ ਨੇ ਸੱਦ ਕੇ ਇਕੱਠ ਕੀਤਾ ਤੇ ਭਾਨੇ ਸਿੱਧੂ ਨੇ ਸਾਰੇ ਲੋਕਾਂ ਨੂੰ ਕਿਹਾ ਕਿ ਜਿਵੇਂ ਮੈਂ ਤੁਹਾਡੇ ਪੈਸੇ ਇਹਨਾਂ ਠੱਗ ਏਜੰਟਾਂ ਤੋਂ ਕਢਾ ਕੇ ਦਿੰਦਾ ਹਾਂ, ਤੁਸੀਂ ਵੀ ਸੰਘਰਸ਼ ਕਰੋ, ਇਹਨਾਂ ਠੱਗ ਏਜੰਟਾਂ ਦਾ ਵਿਰੋਧ ਕਰੋ, ਇਹਨਾਂ ਦੇ ਬਾਰਾਂ ਅੱਗੇ ਧਰਨੇ ਲਾਓ, ਇਹਨਾਂ ਵਿਰੁੱਧ ਆਪਣੀ ਆਵਾਜ਼ ਬੁਲੰਦ ਕਰੋ। ਜੋ ਵੀ ਦੋਸਤੋ ਭਾਨੇ ਸਿੱਧੂ ਨੇ ਆਪਣੇ ਪਿੰਡ ਇਕੱਠ ਕੀਤਾ, ਉੱਥੇ ਜੋ ਵੀ ਗੱਲਬਾਤ ਹੋਈ, ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਠੀਕ ਹੈ, ਬਹੁਤ ਅਮੀਰ ਬੰਦੇ ਨੇ, ਬਹੁਤ ਇਹ ਇੰਨੇ ਜ਼ਿਆਦਾ ਅਮੀਰ ਬੰਦੇ ਨੇ ਉਹ ਮਾਫੀਆ ਨੂੰ ਹੱਥ ਪਾਇਆ ਅੱਜ ਤੱਕ ਜਿਹੜੇ ਨੇ ਕਿਸੇ ਨੇ ਵੀ ਅੱਜ ਤੱਕ ਇਹ ਮਾਫੀਆ ਨੂੰ ਹੱਥ ਨਹੀਂ ਪਾਇਆ, ਮੈਂ ਉਹਨੂੰ ਮਾਫੀਆ ਨੂੰ ਹੱਥ ਪਾਇਆ। ਇੱਕ ਸਾਲ ਹੋ ਗਿਆ ਇਸ ਮੁੱਦੇ ਤੇ ਬੋਲਦੇ ਨੂੰ। ਹੁਣ ਮੈਂ ਇੱਕ ਗੱਲ ਕਹਿਣਾ ਚਾਹਣਾ, ਜਿੰਨੇ ਥਾਵਾਂ ਤੇ ਮੈਂ ਅੱਜ ਤੱਕ ਗਿਆ, ਮੈਂ ਪੈਸੇ ਵਾਪਸ ਕਢਵਾ ਕੇ ਲੈ ਕੇ ਆਇਆ। ਤੁਸੀਂ ਕਿਉਂ ਨਹੀਂ ਇਕੱਲਾ ਇਕੱਲਾ ਬੰਦਾ bhana sidhu ਬਣ ਸਕਦਾ? ਮੈਂ ਬਣ ਸਕਦੇ ਹੋ ਤੁਸੀਂ, ਕਰ ਲਓ ਕੁਛ। ਤੁਸੀਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਤਰੀਕਾ ਦੱਸਦਾ, ਤੂੰ ਕਿਹੜੇ ਨਹੀਂ ਬਣਨ ਨੂੰ ਕਿਹੜਾ ਨਹੀਂ ਬਣ ਸਕਦਾ? ਮੈਂ ਕਿਉਂ ਉੱਤੋਂ ਡਿੱਗਿਆ? ਤੁਸੀਂ ਇੱਕ ਤੁਸੀਂ ਆਪਣੇ ਇੱਕ ਕੇਸ ਆਉਣਾ, ਇੱਕ ਕੇਸ ਨਹੀਂ ਹੱਲ ਕਰਾ ਸਕਦੇ। ਮੈਂ ਇੰਨੇ ਕੇਸ ਹੱਲ ਕਰਾ ਤੇ ਮੈਂ ਤੀਹ ਹਜ਼ਾਰ ਏਜੰਟ ਨਾਲ ਮੁੱਦਾ ਮੱਥਾ ਲਾਇਆ, ਅੱਜ ਤੱਕ ਕੋਈ ਬੰਦਾ ਇਸ ਗੱਲ ਨੂੰ ਬੋਲਿਆ? ਤਰੀਕੇ ਸੁਣ ਲਓ, ਜਦੋਂ ਮੈਂ ਤੁਹਾਨੂੰ ਵਾਰ-ਵਾਰ ਗੱਲ ਕਹਿਤੀ, ਸਾਰੇ ਜਾਣੇ ਵੱਡੇ ਵੱਡੇ ਬੈਨਰ ਕਢਾ ਲਓ, ਫੋਟੋਆਂ ਉੱਤੇ ਲਾ ਦਿਓ, ਨਾਂ ਲਿਖਵਾ ਦਿਓ। ਜਿਹੜਾ ਇਹ ਗੱਲ ਕਹਿੰਦੇ ਨੇ ਪੂਰੇ ਦੇ ਪੂਰੇ ਪੈਸੇ ਵਾਪਸ ਲੈਣੇ ਇਹਨਾਂ ਏਜੰਟਾਂ ਦੇ। ਧਿਆਨ ਨਾਲ ਗੱਲ ਸੁਣ ਲਓ, ਕੱਲਾ ਕੱਲਾ ਬੰਦਾ। ਇੱਕ ਗੱਲ ਦੱਸੋ, ਜਿਹੜੇ ਇਹ ਕਹਿੰਦੇ ਤੁਹਾਨੂੰ ਡਰਾਉਂਦੇ ਨੇਗੇ, ਕੀ ਥੋੜਾ ਕਰ ਲੈਣਗੇ? ਆਪਦੀ ਵੀਡੀਓ ਪਾ ਕੇ ਗੱਲ ਕਹਿ ਦੋ ਵੀ ਆਹ ਸਾਨੂੰ ਏਜੰਟ ਨੇ ਡਰਾਇਆ, ਸਾਨੂੰ ਇਹ ਮਰਵਾਉਣਾ ਚਾਹੁੰਦਾ, ਸਾਡੀ ਮੌਤ ਦਾ ਜ਼ਿੰਮੇਵਾਰ ਇਹ ਆ। ਪੁਲਿਸ ਦਾ ਇਹ ਗੱਲ ਕਹਿੰਦੀ, ਹੁਣ ਤੁਹਾਨੂੰ ਪੁਲਿਸ ਨੂੰ ਇਹ ਗੱਲ ਕਹੂਗੀ ਵੀ ਤੁਸੀਂ ਜਾ ਕੇ ਧਰਨਾ ਲਾ ਲਓ। ਪੁਲਿਸ ਦੀ ਵੀ ਮਜਬੂਰੀ ਆ ਉੱਤੋਂ ਮੂਹਰੋਂ। ਪੁਲਿਸ ਤਾਂ ਕਹਿੰਦੀ ਉਹਨਾਂ ਜਲੂਸ ਕੱਢੋ ਉਹਨਾਂ ਦਾ ਯਾਰ। ਮੈਂ ਗੱਲ ਕਹਿਣਾ ਆ, ਮੈਂ ਇੱਥੇ ਠੋਕ ਵਜਾ ਕੇ ਲੋਕਾਂ ਦੀ ਗੱਲ ਕਰੀ ਆ। ਇੱਥੇ ਮੇਰੀ ਕਚਹਿਰੀ ਦੇ ਵਿੱਚ ਜਾਂ ਕਿਤੇ ਵੀ ਕੋਈ ਬੰਦਾ ਮੇਰੇ ਖਿਲਾਫ ਸਬੂਤ ਪੇਸ਼ ਕਰਕੇ ਦਿਖਾਵੇ ਮੈਂ ਕਿਸੇ ਇੱਕ ਰੁਪਇਆ ਖਾਧਾ ਹੋਵੇ। ਇੱਕ ਸਾਲ ਹੋ ਗਿਆ ਮੁੱਦੇ ਤੇ ਬੋਲਦੇ ਨੂੰ, ਕਰੋੜਾਂ ਰੁਪਇਆ ਵਾਪਸ ਕਰਾਤਾ, ਆ ਡਾਇਰੀਆਂ ਭਰੀਆਂ ਪਈਆਂ ਨੇਗੀਆਂ। ਪਰ ਗੱਲ ਇਸ ਚੀਜ਼ ਦੀ ਹੁੰਦੀ ਹੈ, ਜਦੋਂ ਜਦੋਂ ਗੱਲ ਇੱਥੇ ਆ ਜਾਂਦੀ ਹੈ ਨਾ, ਮੈਂ ਘਰੋਂ ਨਹੀਂ ਬਾਹਰ ਨਿਕਲ ਸਕਦਾ ਇਕੱਲਾ ਹੋਣਾ, ਇਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਮੇਰਾ ਦੁਸ਼ਮਣੀ ਪਈ ਸੀ ਹੈ। ਪਹਿਲਾਂ ਆਰਾਮ ਨਾਲ ਚੱਕਦਾ ਸੀ ਗੱਡੀ, ਮੈਂ ਜਿੱਥੇ ਮਰਜ਼ੀ ਧਰਨੇ ਦੇਵਾਂਗਾ, ਜਿੱਥੇ ਮਰਜ਼ੀ ਵਗ ਜਾਂਦਾ ਸੀਗਾ। ਹੁਣ ਨਾ ਧਰਨੇ ਜਾਣ ਜੋਗਰਾ ਰਿਹਾ, ਨਾ ਕਿਤੇ ਮੈਂ ਇਕੱਲਾ ਜਾਣ ਜੋਗਰਾ ਰਿਹਾ ਮੈਂ।
ਇਸ ਕਰਕੇ ਤੁਸੀਂ ਵੀ ਇਸ ਚੀਜ਼ ਨੂੰ, ਲੜਾਈ ਨੂੰ ਲੜ ਸਕਦੇ ਹੋ। ਇਹ ਤੁਸੀਂ ਜਾਓ ਤਾਂ ਸਹੀ, ਇਹਨਾਂ ਦਾ ਕਿਹੜਾ ਬਾਰਾਂ ਦਾ ਜਲੂਸ ਕੱਢੋ ਇਹਨਾਂ ਦਾ ਯਾਰ। ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਹੈ, ਸਭ ਤੋਂ ਵੱਡਾ ਮਾਫੀਆ ਹੈ ਪੰਜਾਬ ਦੇ ਵਿੱਚ, ਤੁਹਾਨੂੰ ਸਾਰਿਆਂ ਨੂੰ ਲੜਨਾ ਪੈਣਾ ਇਸ ਮਾਫੀਆ ਦੇ ਖਿਲਾਫ। ਮੈਂ ਇਕੱਲਾ ਕੀ ਕਰਾਂ ਹੁਣ? ਸਾਰੇ ਜਣੇ ਤਕੜੇ ਹੋ ਕੇ, ਕੁੜੀਆਂ ਨੂੰ ਕਿਸੇ ਨੂੰ ਡਰ ਜਾਂਦੀਆਂ ਨੇ ਜਾਂ ਸਾਡੀ ਵੀਡੀਓ ਵੀਡੀਓ ਕੀ ਹੋ ਜੂਗਾ ਦੱਸ ਮੇਰੇ। ਮੈਂ ਕਹਿੰਦਾ ਜਦੋਂ ਤੁਸੀਂ ਆਪਣੀ ਪਬਲਿਕ 'ਚ ਗੱਲ ਦੱਸੋਗੇ ਨਾ, ਜਲੂਸ ਕੱਢੋਗੇ ਤਾਂ ਹੀ ਮਸਲਾ ਹੱਲ ਹੋਊ। ਡਰੀ ਚਲੋ ਉਹਨਾਂ ਦੇ ਬੈਠੇ ਰਹੋ ਘਰੇ ਡਰਦੇ ਮਾਰਿਆਂ ਨੇ। ਪ੍ਰਸ਼ਾਸਨ ਹੁਣ ਪੁਲਿਸ ਕੀ ਯਾਰ ਦਾ ਪਰਚਾ, ਪੁਲਿਸ ਨੇ ਪਰਚਾ ਦਰਜ ਕਰਤਾ, ਦੂਜੇ ਦਿਨ ਜ਼ਮਾਨਤ ਉਹਨਾਂ ਦੀ ਹੋ ਗਈ। ਇਹ ਤੁਸੀਂ ਉਹਨਾਂ ਦਾ ਹੀ ਕਰ ਲਓਗੇ, ਤੁਸੀਂ ਕੀ ਕਰ ਲਓਗੇ? ਤੁਸੀਂ ਇੱਕੋ ਹੀ ਹੱਲ ਆ, ਧਿਆਨ ਨਾਲ ਗੱਲ ਸੁਣ ਲਓ, ਜਿੰਨਾ ਇਹਨਾਂ ਦਾ ਜਲੂਸ ਕੱਢੋਗੇ ਤਾਂ ਹੀ ਪੈਸੇ ਵਾਪਸ ਮੁੜਨਗੇ, ਨਹੀਂ ਊਂ ਨਹੀਂ ਪੈਸੇ ਵਾਪਸ ਮੁੜਦੇ। ਸਾਰਾ ਝੁੰਡ ਇਕੱਠਾ ਹੋਇਆ ਫਿਰਦਾ, ਵੀਹ ਹਜ਼ਾਰ ਰੁਪਏ ਦਾ ਕੰਮ ਆ, ਵੀਹ ਵੀਹ ਲੱਖ ਰੁਪਏ ਲੈ ਕੇ ਇਹ ਕੰਮ ਕਰਵਾਉਂਦੇ ਨੇਗੇ। ਤੁਸੀਂ ਇਸ ਚੀਜ਼ ਨੂੰ ਵੀ ਤਾਂ ਸਮਝੋ ਨਾ। ਮੈਨੂੰ ਜਿੰਨੀਆਂ ਸਰਕਾਰਾਂ ਦੇ ਜਿੰਨੇ ਲੀਡਰ ਨੇਗੇ, ਪੋਲੀਟੀਕਲ ਲੀਡਰ, ਇਹ ਮੁੱਦਾ ਤਾਂ ਨਹੀਂ ਉਠਾਉਂਦੇ, ਪ੍ਰਵਾਸ ਪ੍ਰਵਾਸ ਕਰੀ ਜਾਂਦੇ ਨੇਗੇ। ਪ੍ਰਵਾਸ ਹੋ ਗਿਆ, ਉਹ ਚਲਾ ਗਿਆ, ਪੰਜਾਬ ਖਾਲੀ ਹੋ ਗਿਆ, ਇਹ ਹੋ ਗਿਆ। ਪੋਲੀਟੀਕਲ ਲੀਡਰ ਕਿਉਂ? ਇਹਦਾ ਸਿਰਫ ਇਹਨਾਂ ਕੋਲੇ ਗੱਲਾਂ ਨੇ ਪੋਲੀਟੀਕਲ ਲੀਡਰਾਂ ਕੋਲੇ, ਤਾਂ ਇਹ ਮੁੱਦਾ ਤਾਂ ਨਹੀਂ ਉਠਾਉਂਦੇ। ਹਰ ਇੱਕ ਏਜੰਟ ਇਹਨਾਂ ਨੂੰ ਚੋਣਾਂ ਵੇਲੇ ਕਰੋੜ ਕਰੋੜ ਰੁਪਏ, ਦੋ ਦੋ ਕਰੋੜ ਗਿਆ, ਪੰਜ ਪੰਜ ਕਰੋੜ ਰੁਪਏ ਦਿੰਦਾ ਇਹਨਾਂ ਨੂੰ। ਇਹ ਕਿਉਂ ਮੁੱਦਾ ਉਠਾਉਣਗੇ? ਇਹਨਾਂ ਨੂੰ ਤਾਂ ਆਪ ਪੈਸੇ ਦੀ ਲੋੜ ਹੈ। ਨਸ਼ਾ ਪੰਜਾਬ ਦੇ ਵਿੱਚੋਂ ਕਿਉਂ ਨਹੀਂ ਬੰਦ ਹੁੰਦਾ? ਨਸ਼ਾ ਪੰਜਾਬ ਦੇ ਵਿੱਚ ਇਸ ਕਰਕੇ ਨਹੀਂ ਬੰਦ ਹੁੰਦਾ ਕਿਉਂਕਿ ਇਹਨਾਂ ਨੂੰ ਆਮਦਨ ਹੈ, ਲੀਡਰਾਂ ਨੂੰ ਆਮਦਨ ਹੈ, ਪੋਲੀਟੀਕਲ ਬੰਦੇ ਨੂੰ ਪੈਸਾ ਇਹਨਾਂ ਤੋਂ, ਤਾਂ ਨਹੀਂ ਇਹ ਮੁੱਦਾ ਉਠਾਉਂਦੇ। ਇਸ ਕਰਕੇ ਤੁਸੀਂ ਇਸ ਮੁੱਦੇ ਤੇ ਸਾਰਿਆਂ ਨੂੰ ਤੁਹਾਨੂੰ ਲੜਨਾ ਹੀ ਪੈਣਾ। ਹਰ ਇੱਕ ਇੱਕ ਗੱਲ ਸੁਣ ਲਓ ਧਿਆਨ ਨਾਲ, ਜਿਹੜਾ ਵੀ ਏਜੰਟ ਦੇ, ਜੇ ਏਜੰਟ ਦਾ ਦਫ਼ਤਰ ਹੈ, ਜੇ ਜਿਹੜਾ ਦਫ਼ਤਰ ਦੇ ਮੂਹਰੇ ਐਡਾ ਵੱਡਾ ਬੈਨਰ ਕਢਾ ਕੇ ਲੈ ਕੇ ਆਉਣਾ ਹਰ ਇੱਕ ਬੰਦੇ ਨੇ, ਫੋਟੋਆਂ ਲਾ ਕੇ ਘੱਟੋ ਘੱਟ ਦੋ ਤਿੰਨ ਘੰਟੇ ਬੈਠ ਕੇ ਆਉਣਾ, ਜਿੱਥੇ ਪੁਲਿਸ ਜਾਊਗੀ ਸ਼ਾਂਤਮਈ ਬਾਹਰ 'ਚ ਬੈਠਣਾ, ਪੁਲਿਸ ਨੂੰ ਕਹਿਣਾ ਲਓ ਜੀ ਸਾਨੂੰ ਲੈ ਚਲੋ ਕਿੱਥੇ। ਉੱਥੋਂ ਜਦੋਂ ਉਧਰ ਤੁਹਾਨੂੰ ਥਾਣੇ 'ਚ ਲੈ ਕੇ ਆਪਦਾ ਘੇਰਾ ਘਰੇ ਆ ਜਾਓ, ਇੱਕ ਦਿਨ ਤਾਂ ਜਲੂਸ ਕੱਢ ਕੇ ਆਓ ਨਾ। ਦੂਜੀ ਗੱਲ, ਜੇ ਉਹਦਾ ਏਜੰਟ ਦਾ ਦਫ਼ਤਰ ਨਹੀਂ ਹੈਗਾ ਤਾਂ ਘਰ ਦੇ ਮੂਹਰੇ ਪਿੰਡ ਦੇ ਵਿੱਚ ਛੱਡੋ ਨਾ ਨਾ ਕਿਤੇ ਵੀ। ਜੇ ਏਜੰਟ ਬਾਹਰ ਭੱਜ ਗਿਆ ਤਾਂ ਵੀ ਤੁਹਾਨੂੰ ਮੀਡੀਆ ਦਾ ਸਹਾਰਾ ਲੈਣਾ ਪਊ। ਜੇ ਏਜੰਟ ਠੱਗੀ ਮਾਰ ਕੇ ਬਾਹਰ ਭੱਜ ਗਿਆ, ਕਿਤੇ ਨਾ ਕਿਤੇ ਤਾਂ ਪੰਜਾਬ ਚ ਆਊਗਾ। ਵੀਡੀਓ ਕਿਹੜੀ ਤੁਹਾਡੀ ਉੱਥੇ ਕੈਨੇਡਾ 'ਚ ਜਾਂ ਦੁਬਈ 'ਚ ਪਹੁੰਚਦੀ ਨਹੀਂ, ਜਲੂਸ ਤਾਂ ਕੱਢੋ ਨਾ ਅਗਲੇ ਦਾ। ਆਹ ਬੰਦੇ ਮੈਂ ਇੱਥੇ ਦੇਖਿਆ, ਮੈਂ ਇਹੋ ਜਿਹੇ ਸਿਰੜੀ ਬੰਦੇ ਦੇਖਿਆ ਜਿਹੜੇ ਆਏ ਨੇ, ਉਹਨਾਂ ਨੂੰ ਮੈਂ ਸਲਾਮ ਕਰਦਾ। ਬੰਦਿਆਂ ਨੇ ਗਾਹਾਂ ਰਿਸ਼ਤੇਦਾਰੀਆਂ ਤੱਕ ਨਹੀਂ ਉਹਨਾਂ ਨੂੰ ਬਖਸ਼ਿਆ। ਤੁਸੀਂ ਇੱਥੇ ਇੱਕ ਥਾਂ ਦੀ ਡਰ ਜਾਂਦੇ ਹੋ। ਬੰਦਿਆਂ ਨੇ ਗਾਹਾਂ ਖੱਡਾਂ ਪੱਟ ਕੇ ਇੱਥੋਂ ਦੀ ਸੀਗੀ ਇੱਕ ਛਵੀ ਸ਼ਰਮਾ ਚੰਡੀਗੜ੍ਹ ਦੀ, ਬੰਦੇ ਉਹਦੇ ਗਾਹਾਂ ਉੱਥੇ ਤੱਕ ਪੇਕਿਆਂ ਤੱਕ ਪਹੁੰਚ ਕੇ ਹਿਮਾਚਲ 'ਚ ਪੈਸੇ ਵਾਪਸ ਕਰਵਾ ਕੇ ਲੈ ਕੇ ਆਏ ਨੇ ਬਈ। ਦੱਸਿਆ ਉਹਨਾਂ ਨੂੰ ਸਾਰੇ ਰਸਤੇ, ਤੁਸੀਂ ਕੋਈ ਗੱਲ ਕਰਨ ਨੂੰ। ਇਹ ਧਿਆਨ ਨਾਲ ਗੱਲ ਸੁਣ ਲਓ। ਮੈਂ ਇਹ ਮੁੱਦੇ ਚੱਕਦੇ ਨੂੰ ਸਾਲ ਹੋ ਗਿਆ, ਮੇਰਾ ਇਹ ਮੁੱਦੇ ਤੋਂ ਮਨ ਖਿਜਿਆ ਪਿਆ। ਮੈਂ ਪੰਜਾਬ ਦੇ ਹੋਰ ਵੀ ਅਸੀਂ ਲੜਾਈਆਂ ਲੜਨੀਆਂ ਨੇ। ਚੌਦਾਂ ਤਰੀਕ ਤੋਂ ਬਸ ਅਸੀਂ ਪੂਰੇ ਪੰਜਾਬ ਦੇ ਵਿੱਚ ਹੀ ਤੁਰ ਪੈਣਾ, ਮੈਂ ਤੇ ਲੱਖੇ ਨੇ, ਅਸੀਂ ਤਾਂ ਆਹ ਕੰਮਾਂ ਨੂੰ ਤੁਰੇ ਹੋਏ ਹਾਂ। ਇਸ ਤੋਂ ਬਾਅਦ 'ਚ ਫਿਰ ਫਿਰ ਫਰਵਰੀ ਦੇ ਵਿੱਚ ਜਾਣਾ ਸੀ, ਫਰਵਰੀ ਦੇ ਅਸੀਂ ਦਿੱਲੀ ਜਾਣਾ ਹੁਣ ਆਹ ਤੇਰਾਂ ਫਰਵਰੀ ਨੂੰ ਅੱਗੇ ਦਿੱਲੀ ਦਾ ਪ੍ਰੋਗਰਾਮ ਆ ਗਿਆ, ਉੱਥੋਂ ਜਾਣਾ।
ਇਹ ਚੀਜ਼ ਸਾਰੇ ਹੀ ਤੁਸੀਂ ਮੇਰੇ ਭਰਾ ਹੋ, ਮੇਰੀਆਂ ਭੈਣੋ। ਅਗਲੀ ਗੱਲ, ਜਿਹੜੇ ਲੋਕ ਵੀ ਇਹ ਗੱਲ ਮੈਨੂੰ ਕਹਿ ਦਿੰਦੇ ਨਾ, ਤੁਹਾਡੇ ਕਰਕੇ ਇੱਕ ਮੈਨੂੰ ਤਾਨਾ ਝੱਲਣਾ ਪੈਂਦਾ। ਜਿਹੜੇ ਮੈਨੂੰ ਪਹਿਲਾਂ ਪਹਿਲਾਂ ਆਏ, ਹੁਣ ਤਾਂ ਸਾਰਿਆਂ ਦੇ ਮੈਂ ਮੂੰਹ ਬੰਦ ਕਰਾਤੇ। ਲੋਕ ਪਤਾ ਮੈਨੂੰ ਕੀ ਕਹਿੰਦੇ ਨੇ ਵੀ ਲੋਕ ਤਾਂ ਆਪ ਖੂਹ ਦੇ ਵਿੱਚ ਡਿੱਗਣੇ, ਤੈਨੂੰ ਕੋਈ ਲੋੜ ਆ ਏਜੰਟਾਂ ਕੋਲੇ ਆਪ ਪੈਸੇ ਵਾਪਸ ਕਰਵਾ, ਪੈਸਾ ਜੇ ਏਜੰਟਾਂ ਦੇ ਵਿੱਚ ਆਪ ਪੈਸੇ ਜਾ ਕੇ ਫਸਾਏ ਨੇ। ਇੱਕ ਬੂਟਾ ਸਿੰਘ ਇੱਥੋਂ ਦਾ ਵੱਡਾ ਆਪਦੇ ਆਪ ਨੂੰ ਬਣਿਆ ਫਿਰਦਾ, ਗੋਲਕ ਚੋਰ ਉਹਨੂੰ ਕਹਿੰਦੇ ਨੇ, ਲੰਗੜਾ ਜਾਓ, ਠੀਕ ਹੈ ਨਾ ਗੱਲ। ਉਹਨੇ ਪਤਾ ਕੀ ਵੀਡੀਓ ਪਾਈ ਇੱਕ ਵੀ ਇਹ ਉਹ ਤਾਂ ਏਜੰਟਾਂ ਦੇ ਵਿੱਚ ਤੂੰ ਏਜੰਟਾਂ ਕੋਲੇ ਜਾਂਦੇ ਕਹਿੰਦਾ ਏਜੰਟਾਂ ਦੀ ਸਫਾਈ ਦੇ ਰਿਹਾ ਉਹ ਬੰਦਾ, ਠੱਗਾਂ ਦੀ ਸਫਾਈ ਦੇ ਰਿਹਾ ਉਹ ਬੰਦਾ। ਇਹੋ ਜਿਹੇ ਬੰਦੇ ਨੇ ਜਿਹੜੇ ਠੱਗਾਂ ਦੀ ਸਫਾਈ ਦੇ ਰਹੇ ਨੇ। ਏਜੰਟ ਕੋਈ ਵੀ ਘੱਟ ਨਹੀਂ ਹੈਗਾ, ਸਾਰੇ ਠੱਗ ਨੇ। ਹੁਣ ਮੇਰੀ ਉਹਨਾਂ ਨੂੰ ਗੱਲ ਸੁਣ ਲਓ ਧਿਆਨ ਨਾਲ। ਅੱਜ ਤੁਸੀਂ ਮੇਰੇ ਘਰੇ ਖੜੇ ਹੋ, ਜਿੰਨੇ ਕੁ ਜੋਗਰਾ ਮੈਂ ਚਾਹ ਪਾਣੀ ਦਾ ਅਗਲੇ ਨੂੰ ਪਿਆ ਕੇ ਤੋਰਦਾ ਨਾ, ਹੁਣ ਤੁਸੀਂ ਮੇਰੇ ਘਰੇ ਖੜੋ, ਜੇ ਤੁਹਾਡੇ ਨਾਲ ਮੈਂ ਤੁਹਾਡੇ ਨਾਲ ਖਿਲਵਾੜ ਕਰਾਂ, ਤੁਹਾਡੇ ਨਾਲ ਦਿਖਾ ਦਿਖਾ ਡਰਾਮੇ, ਤੇ ਇਹਦੇ ਮੈਂ ਦੋਸ਼ੀ ਆ ਨਾ ਮੈਂ। ਤੁਸੀਂ ਏਜੰਟ ਦੇ ਜਦੋਂ ਕੋਲੇ ਵੀਜ਼ਾ ਲਵਾਉਣਾ, ਕਿਸੇ ਵੀ ਕੋਲੇ ਜਾਣਾ, ਚਾਹ ਪਾਣੀ ਪਿਆਉਂਦੇ ਨੇ ਕਿ ਨਹੀਂ ਪਿਆਉਂਦੇ? ਬਾਅਦ ਚ ਪੁੱਛਦੇ ਨਹੀਂ ਨਾ। ਹੁਣ ਇਹ ਇਹ ਲੋਕ ਮੈਨੂੰ ਇਸ ਚੀਜ਼ ਦਾ ਜਵਾਬ ਦੇਣ ਵੀ ਇਹਨਾਂ ਨੇ ਠੱਗੀਆਂ ਨਹੀਂ ਮਾਰੀਆਂ ਤਾਂ ਹੋਰ ਕੀ ਕੀਤੀਆਂ ਨੇ? ਜਦੋਂ ਕਿਸੇ ਵੀ ਭੋਲੇ ਭਾਲੇ ਲੋਕਾਂ ਨਾਲ, ਜਿਵੇਂ ਮੈਂ ਇੱਥੇ ਤੁਹਾਡੇ ਨਾਲ ਦਿਖਾ ਕੇ ਕੋਈ ਦਿਖਾ ਕੇ ਮਾੜੀ ਜਿਹੀ ਗੱਲ ਐਵੇਂ ਤੁਹਾਨੂੰ ਕਰਕੇ ਚਾਰ ਗੱਲਾਂ ਤੁਹਾਡੇ ਨਾਲ ਠੱਗੀ ਮਾਰਨਾ, ਤੇ ਠੱਗੀ ਆ ਹੋਰ ਕੀ ਆ?
ਇਹਦਾ ਮਹਿਕਮਾ ਵੀ ਨਾਲ ਹੀ ਰਲਿਆ ਹੋਇਆ ਜੀ, ਪੁਲਿਸ ਮਹਿਕਮਾ ਵੀ।
ਸਾਰੇ ਬਿਲਕੁਲ ਵੀਰੇ ਧਿਆਨ ਨਾਲ ਗੱਲ ਸੁਣੋ, ਉਹੀ ਤਾਂ ਗੱਲਾਂ ਮੈਂ ਕਹਿਣਾ ਵੀ ਠੱਗਾਂ ਦੇ ਨਾਲ ਇਹ ਪੈਸੇ ਨੇਗੇ ਬਾਈ, ਪੈਸਾ ਸਭ ਤੋਂ ਵੱਧ ਕੰਮ ਦੇ ਵਿੱਚ ਪੈਸਾ ਹੈ। ਪੁਲਿਸ ਨੂੰ ਵੀ ਜਾਊਗਾ, ਅਫਸਰ ਨੂੰ ਵੀ ਜਾਊ, ਸਾਰਿਆਂ ਨੂੰ ਜਾਂਦਾ ਹੈ ਪੈਸਾ। ਹੁਣ ਹੁਣ ਮੇਰੀ ਧਿਆਨ ਨਾਲ ਗੱਲ ਸੁਣ ਲਓ, ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ, ਇਸ ਕੰਮ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਮੇਰਾ ਸਾਥ ਦੇਣਾ ਪੈਣਾ। ਮੈਂ ਇਹ ਕੰਮ ਦੇ ਵਿੱਚ ਅੱਕ ਚੁੱਕਿਆ, ਸਾਥ ਤੁਹਾਡਾ ਇਹ ਆ, ਸੁਣ ਲੈ, ਸੁਣ ਮੇਰੀ ਗੱਲ, ਸੁਣੋ ਮੇਰੀ ਗੱਲ, ਸਾਥ ਇਸ ਕੰਮ ਦੇ ਵਿੱਚ ਇਹ ਆ, ਅੱਜ ਤੱਕ ਮੈਂ ਮੁੱਦਾ ਉਠਾਇਆ, ਆਹ ਡਾਇਰੀਆਂ ਨੇ ਸਾਡੀਆਂ, ਉਹਨਾਂ ਚੈੱਕ ਕਰ ਲਓ ਇੰਨਾ ਪੈਸਾ ਵਾਪਸ ਕਰਵਾਇਆ। ਅੱਕ ਚੁੱਕਿਆ ਮੈਂ, ਕੋਈ ਸਾਬਤ ਬੰਦਾ ਕਰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ ਖਾ ਕੇ ਕਹਿਣਾ ਮੈਂ ਮੈਂ ਉਸ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ ਕਿ ਤੋਂ ਇੱਕ ਰੁਪਿਆ ਵੀ ਖਾਧਾ ਹੋਵੇ ਇਸ ਕੰਮ ਦੇ ਵਿੱਚ। ਅਗਲੀ ਗੱਲ, ਤੁਹਾਨੂੰ ਕੀ ਸਾਥ ਦੇਣਾ ਪੈਣਾ ਪੰਜਾਬ ਦੇ ਵਿੱਚ ਜੇ ਬੰਦ ਕਰਾਉਣਾ ਤਾਂ ਬੈਨਰ ਕਢਾ ਲਓ, ਫੋਟੋਆਂ ਲਾ ਲਓ, ਤਾਂ ਆਪ ਜਿਹੜਾ ਬੋਲਣਾ ਸਿੱਖ ਲਓ। ਮੇਰੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਜਦੋਂ ਤੁਹਾਡੇ ਨਾਲ ਕੋਈ ਪ੍ਰਸ਼ਾਸਨ ਤੁਹਾਨੂੰ ਕੁਝ ਨਹੀਂ ਕਹਿੰਦਾ ਇਸ ਕੰਮ ਦੇ ਵਿੱਚ, ਪੁਲਿਸ ਵਾਲਿਆਂ ਨੂੰ ਵੀ ਚੰਗੇ ਮੁਲਾਜ਼ਮ ਵੀ ਹੈਗੇ ਨੇ, ਖਾਣ ਵਾਲੇ ਵੀ ਹੈਗੇ ਨੇਗੇ, ਤੇ ਵਿੱਚ ਚੰਗੇ ਵੀ ਹੈਗੇ ਨੇਗੇ, ਚੰਗੇ ਵੀ ਹੈਗੇ ਨੇ। ਉਹ ਸਾਫ਼ ਮੈਨੂੰ ਇਹ ਗੱਲ ਕਹਿੰਦੇ ਨੇ, ਮੈਂ ਸਾਰਿਆਂ ਨੂੰ ਨਹੀਂ ਇੱਕ ਰੱਸੇ ਨਾਲ ਬੰਨ੍ਹ ਰਿਹਾ। ਉਹਨਾਂ ਨੂੰ ਪਤਾ ਵੀ ਇਹ ਇਹਨਾਂ ਦਾ ਮਸਲਾ ਹੱਲ ਇਹੀ ਹੈ, ਪਰਚਾ ਮਸਲਾ ਹੱਲ ਨਹੀਂ ਹੈ। ਸਾਰੇ ਜਾਣੇ ਬਾਰਾਂ ਦੇ ਵਿੱਚ ਬੈਠ ਕੇ ਬੈਨਰ ਕਢਾ ਕੇ ਛੱਡੋ ਨਾ। ਦੂਜਾ ਤੁਹਾਨੂੰ ਸਹਾਰਾ ਲੈਣਾ ਪਊ ਮੀਡੀਆ ਦਾ। ਇੱਕ ਧਿਆਨ ਨਾਲ ਗੱਲ ਸੁਣ ਲਓ, ਹਰ ਇੱਕ ਬੰਦਾ ਕਹਿੰਦਾ ਮੈਂ ਨਹੀਂ ਬੋਲਣਾ ਜੀ, ਮੈਂ ਨਹੀਂ ਬੋਲਣਾ ਜੀ। ਪਰਮਾਤਮਾ ਸੌ ਕੋਈ ਰਾਜਨੀਤੀ ਦਾ ਸ਼ੌਂਕ ਨਹੀਂ, ਕੋਈ ਕਾਹੇ ਚੀਜ਼ ਦਾ ਸ਼ੌਂਕ ਨਹੀਂ। ਇੱਕ ਦਾਦਿਆਂ ਤੋਂ ਲੈ ਕੇ ਸੇਵਾ ਕਰਦੇ ਆ ਵੀ ਯਾਰ ਲੋਕਾਂ ਦਾ ਕੋਈ ਮਸਲਾ ਹੱਲ ਹੋ ਜਾਏ। ਸਵੇਰੇ ਮੈਂ ਗੁਰੂ, ਜਿੱਦਣ ਤੁਸੀਂ ਆਉਣਾ ਹੁੰਦਾ, ਜਿੱਦਣ ਮੈਂ ਲੋਕਾਂ ਨੂੰ ਵੈਸੇ ਤਾਂ ਮੈਂ ਰੋਜ਼ ਹੀ ਗੁਰੂ ਘਰ ਬੈਠ ਕੇ ਪਾਠ ਪੂਜਾ ਕਰਕੇ ਆਉਂਦਾ, ਫਿਰ ਨਿਕਲਦਾ ਨਿਤਨੇਮ ਕਰਕੇ। ਪਰ ਮੈਂ ਨਾ ਰੋਜ਼ ਦਾ ਸਵੇਰੇ ਇਹੀ ਗੱਲ ਕਹਿ ਕੇ ਨਿਕਲਦਾ, ਮਹਾਰਾਜ ਸੱਚੇ ਪਾਤਸ਼ਾਹ ਜੀ ਲੋਕਾਂ ਦੀ ਡਿਊਟੀ ਲਾਈ ਜਾਂਦਾ, ਸੇਵਾ ਕਰਵਾ ਦੇ। ਸੇਵਾ ਸੇਵਾ ਨੂੰ ਇਹ ਸੇਵਾ ਸਮਝ ਕੇ ਲੋਕਾਂ ਦਾ ਕੰਮ ਕਰ ਰਹੇ ਹਾਂ।
ਤੁਸੀਂ ਸਾਰੇ ਜਣੇ ਤਕੜੇ ਹੋ ਜਾਓ ਬਾਈ ਬਣ ਕੇ। ਹੁਣ ਇਹ ਚੀਜ਼ ਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਗੱਲ ਕਰਨਾ, ਜਿੰਨੇ ਵੀ ਤੁਸੀਂ ਮੇਰੇ ਭਰਾ, ਇਹਨਾਂ ਨੂੰ ਕਿਸੇ ਨੂੰ ਨਾ ਬਖਸ਼ੋ।
ਇਹ ਜਦੋਂ ਕੱਲੇ ਕੱਲੇ ਜਾ ਕੇ ਮੁੜਾਂ ਦਾ ਉਦੋਂ
ਇਹ ਪੰਜਾਬ ਦੇ ਵਿੱਚ ਮੇਰੀ ਸੁਣ ਲਓ, ਇਹ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਹੈ। ਹੁਣ ਜਿਹੜਾ ਬੰਦਾ, ਹੁਣ ਕੋਈ ਬੰਦਾ ਨਾ, ਜਿਹੜੇ ਵੀ ਬੰਦੇ ਅੱਜ ਤੱਕ ਬਾਹਰ ਚਲੇ ਵੀ ਗਏ, ਜਿਹੜੇ ਬੰਦੇ ਤੁਸੀਂ ਪੈਸੇ ਸੈੱਟ ਵੀ ਹੋ ਗਏ, ਉਹਨਾਂ ਨੇ ਕਿਹੜਾ ਬਾਈ ਜਾਣਸਾਰ ਵੀਹ ਲੱਖ ਰੁਪਏ ਜਿਹੜਾ ਇੱਥੋਂ ਬੰਦਾ ਏਜੰਟ ਨੂੰ ਦੇ ਕੇ ਗਿਆ, ਉਹਨੇ ਕਿਹੜਾ ਜਾਣਸਾਰ ਕਮਾ ਲਏ? ਪੈਸੇ ਤਾਂ ਟਾਈਮ ਤਾਂ ਉਹਨਾਂ ਵੀ ਲੱਗਿਆ, ਕੰਮ ਹੈ ਸਾਰਾ ਵੀਹ ਹਜ਼ਾਰ ਦਾ ਹੈ, ਵੀਹ ਹਜ਼ਾਰ ਦਾ ਵੀ ਕੰਮ ਹੈ ਨਹੀਂ ਗਾ ਜਿਹੜਾ ਇਹ ਫਾਈਲ ਵਾਲਾ ਕੰਮ ਹੈ। ਪੈਸੇ ਯਾਰ ਇਹ ਤਾਂ ਇੱਕ ਮੇਲ ਭੇਜ ਦੇਣੀ ਆ, ਮੇਲ ਭੇਜਣੇ, ਡਾਕੂਮੈਂਟ ਭੇਜਣੇ ਨੇ, ਐਮਬੈਸੀ ਨੇ ਵੀਜ਼ਾ ਦੇ ਦੇਣਾ, ਨਹੀਂ ਦੇਣਾ ਤਾਂ ਰਿਜੈਕਟ ਕਰ ਦੇਣਾ, ਜਿਹਨੇ ਰਿਜੈਕਟ ਕਰ ਲੈਣਾ ਫਿਰ ਵੀ ਨਹੀਂ ਪੈਸੇ ਵਾਪਸ ਕਰਨੇ। ਕੰਮ ਹੀ ਇਹ ਕੁਝ ਨਹੀਂ ਹੈਗਾ ਯਾਰ। ਮੈਂ ਇਹਨਾਂ ਨੂੰ ਇਹੀ ਤਾਂ ਏਜੰਟਾਂ ਨੂੰ ਪਿੱਟਦਾ ਵੀ ਯਾਰ ਤੁਸੀਂ ਵੀਹ ਹਜ਼ਾਰ ਵਾਲਾ ਕੰਮ ਵੀਹ ਲੱਖ ਦੇ ਵਿੱਚ ਕਰਦੇ ਹੋ ਯਾਰ, ਕੰਮ ਹੀ ਕੁਝ ਨਹੀਂ ਹੈਗਾ ਇਹ ਬਾਈ। ਜਿਹੜਾ ਦੂਜਾ ਹੈਗਾ ਉਹਨੇ ਫੀਸ ਭਰੀ ਹੈ, ਫੀਸ ਦੇ ਨਾਂ ਤੇ ਵੀ ਸਭ ਤੋਂ ਵੱਡੀ ਠੱਗੀ ਹੈ, ਸਭ ਤੋਂ ਵੱਡੀ ਠੱਗੀ ਫੀਸਾਂ ਦੇ ਨਾਂ ਤੇ ਇਹ ਮਾਰ ਰਹੇ ਨੇ।
ਸਭ ਨਾਲੋਂ ਵੱਡੀ ਹੈ ਜੀ, ਸਭ ਨਾਲੋਂ ਵੱਡੀ।
ਜਿਹੜੇ ਇਹ ਕਹਿੰਦੇ ਅਸੀਂ ਤਾਂ ਦੇਖੋ ਜੀ ਅਸੀਂ ਆਹ ਵੀਜ਼ਾ ਲਾਤਾ, ਸਭ ਤੋਂ ਵੱਡੀ ਇੱਥੇ ਜਿਹੜੇ ਏਜੰਟ ਹੋਰ ਕਈ ਤਿਆਰ ਹੋਏ ਨੇ ਚੰਡੀਗੜ੍ਹ ਦੇ ਵਿੱਚ, ਕਹਿੰਦੇ ਅਸੀਂ ਕੁਝ ਨਹੀਂ ਪੈਸਾ ਲੈਂਦੇ, ਬਸ ਅਸੀਂ ਤਾਂ ਜਿਹੜਾ ਖਰਚਾ ਪਾਣੀ ਉਹ ਲੈਂਦੇ। ਉਹ ਬੇਵਕੂਫੋ ਸਭ ਤੋਂ ਵੱਧ ਜਿਹੜੀ ਫੀਸ ਆ ਉਹਦੇ ਵੀ ਉਹ ਠੱਗੀ ਮਾਰ ਰਹੇ ਨੇ,
ਸੱਤ ਲੱਖ ਵਾਲਾ ਕਹਿ ਕੇ ਡੇਢ ਲੱਖ ਰੁਪਇਆ ਪਾਸੇ।
ਡੇਢ ਵੀ ਨਹੀਂ ਦਿੰਦੇ, ਤਾਂ ਇਹਦਾ ਸਾਰਾ ਕੰਮ ਉੱਥੇ ਕੁਝ ਵੀ ਨਹੀਂ ਦੇ ਰਹੇ। ਆ ਇੱਥੇ ਬੰਦਾ ਖੜਾ ਤੇ ਕੁਝ ਵੀ ਨਹੀਂ ਦਿੱਤਾ ਯਾਰ,
ਆ ਸੱਤ ਗਿਆਰਾਂ ਸੱਤ ਰੁਪਏ ਦੇ ਭਰਾ ਕੇ ਉੱਥੇ ਤਿੰਨ ਭਰੇ।
ਕੁਝ ਵੀ ਨਹੀਂ ਦਿੱਤਾ। ਇਹ ਸਾਰੀਆਂ ਗੱਲਾਂ ਵਿੱਚ ਵੀਰ ਬਣ ਕੇ ਧਿਆਨ ਦੇ ਲਓ। ਪਰਮਾਤਮਾ ਨੇ ਸੌ ਖਾਈ ਕਹਿਣਾ, ਐਡੀਆਂ ਵੱਡੀਆਂ ਦੁਸ਼ਮਣੀਆਂ ਪਵਾ ਲਿਆ ਤੁਹਾਡੇ ਖਾਤਰ, ਬੈਰ ਪਵਾ ਲਏ। ਲੋਕ ਲੋਕ ਸੋਸ਼ਲ ਮੀਡੀਆ ਤੇ ਕੋਈ ਕੋਈ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਇੱਕ ਬੰਦਾ ਕਹਿੰਦਾ ਥਾਰ ਗੱਡੀ ਲੈ ਲਈ, ਮੇਰੀ ਭੈਣ ਨੂੰ ਪੈਂਤੀ ਕਿੱਲੇ ਜ਼ਮੀਨ ਦਾ ਉਹਨੇ, ਸੁਣ ਮੇਰੀ ਗੱਲ, ਮੇਰੀ ਭੈਣ ਨੂੰ ਪੈਂਤੀ ਕਿੱਲੇ ਜ਼ਮੀਨ ਦੇ ਉਹਨੇ, ਸਰਕਾਰੀ ਮਾਸਟਰ ਨਹੀਂ ਲੱਗਿਆ, ਕੀ ਉਹ ਥਾਰ ਗੱਡੀ ਨਹੀਂ ਲੈ ਸਕਦੀ ਯਾਰ? ਹਰ ਇੱਕ ਕਹਿੰਦਾ ਉਹਦੀ ਭੈਣ ਨੂੰ ਲੈ ਕੇ ਦਿੱਤੀ ਏਜੰਟ ਤੋਂ, ਲਿਆ ਕਰੋ ਕਿਹੜੇ ਸਾਬਤ ਕਰਦੇ ਹੋ, ਲਿਆਓ। ਆਹ ਹਾਈ ਕੋਰਟ ਦੇ ਵਿੱਚ ਹਾਈ ਕੋਰਟ ਦੇ ਸੰਮਣ ਆਏ ਪਏ ਨੇ ਕਿ ਇੱਕ ਦਿਨ ਕਈ ਏਜੰਟਾਂ ਦੇ ਸੰਮਣ ਆਏ ਪਏ ਨੇਗੇ। ਹਾਈ ਕੋਰਟ ਦੇ ਸੰਮਣ ਤੁਹਾਡੇ ਕਰਕੇ ਆਏ ਪਏ ਨੇ ਲਾ ਸਵੇਰੇ। ਆ ਇੰਦਰਜੀਤ ਕੌਰ ਆ, ਕਿੱਥੇ ਆ ਉਹ ਬੰਦਾ? ਭੇਜੀ ਮਾੜਾ ਜਿਹਾ, ਆਈ ਬਾਈ ਉਰੇ ਮਾੜਾ ਜਿਹਾ। ਆਹ ਬੰਦਾ ਇਹਦੇ ਇਹਨੇ ਇਹਦੇ ਕਰਕੇ ਮੈਂ ਫੋਨ ਕਰਤਾ। ਆਹ ਬੰਦਾ ਇਹਨੇ ਲੈਣਾ ਇੰਦਰਜੀਤ ਕੌਰ ਤੋਂ ਕਿੰਨੇ ਲੱਖ ਰੁਪਏ ਲੈਣਾ ਬਾਈ? ਪੰਦਰਾਂ ਚਾਲੀ ਲੈਣਾ ਸੀ, ਇਹਦੇ ਕਰਕੇ ਫੋਨ ਕਰਤਾ। ਹਾਈ ਕੋਰਟ ਦੇ ਵਿੱਚ ਮੇਰੇ ਖਿਲਾਫ ਕੇਸ ਪਾ ਕੇ ਆਈ ਹੈ। ਹਾਈ ਕੋਰਟ ਦੇ ਵਿੱਚ ਤੁਸੀਂ ਇਹ ਹਿਸਾਬ ਲਾ ਲਓ ਵਕੀਲ ਖੜੇ ਕਰਨੇ ਸੌਖੇ ਪਏ ਨੇ। ਆਹ ਬੰਦੇ, ਆਹ ਬੰਦਾ ਆ ਤੈਨੂੰ ਉੱਥੇ ਕਿੱਥੋਂ ਵਾਲੇ ਥਾਣੇ ਵਾਲੇ ਨੇ ਬੁਲਾਇਆ ਤੈਨੂੰ? ਲੁਧਿਆਣੇ ਵਾਲੇ ਨੇ, ਉਹਨਾਂ ਨੇ ਬੁਲਾਇਆ ਤੇ ਇੱਧਰ ਮੈਨੂੰ ਗਾਂ ਸੰਮਣ ਇੱਧਰ ਸਾਡੇ ਵਾਲੇ ਚ ਇੱਧਰੋਂ ਚ ਆ ਕੇ ਉੱਥੋਂ ਵੀ ਭੇਜ ਜਵਾਬ ਦਾਵਾ ਦੇ ਕੇ ਭੇਜਿਆ ਤੇ ਇੱਥੇ ਹੀ ਭੇਜਿਆ। ਕੀ ਮਾੜਾ ਕਰਤਾ ਬਾਈ ਮੈਨੂੰ ਦੱਸੋ ਇਹ ਗੱਲ। ਇਹ ਗੱਲ ਆ ਜਿੰਨੇ ਜੋਗਰੇ ਅਸੀਂ ਤਾਂ ਕੋਈ ਅੱਜ ਦੇ ਨਹੀਂ ਇਸ ਚੀਜ਼ਾਂ ਦੇ ਲੜਾਈ ਲੜਦੇ ਆਉਣੇ, ਸਾਰੇ ਜਾਣੇ ਤਕੜੇ ਹੋ ਜਾਓ। ਦੂਜੀ ਗੱਲ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿ ਕੇ ਹੁਣ ਬੰਦ ਸਮਾਪਤ ਕਰਦਾ, ਇਹਨਾਂ ਠੱਗਾਂ ਤੋਂ ਕੋਈ ਡਰ ਦੀ ਲੋੜ ਨਹੀਂ। ਇਹ ਤੁਹਾਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਜਿੰਨਾ ਚੋਰ ਹੋਊ ਉਹਦੇ ਅੰਦਰ ਡਰ ਹੋਊ, ਠੀਕ ਆ ਨਾ ਗੱਲ? ਮੈਂ ਕਹਿਣਾ ਮੈਂ ਖੜਾ ਇੱਥੇ ਇੱਕ ਠੋਕ ਕੇ ਗੱਲ ਕਰਦਾ, ਜਿਹੜਾ ਤੁਹਾਨੂੰ ਇਹ ਡਰਾਉਂਦੇ ਧਮਕਾਉਂਦੇ ਨੇ, ਇਹਨਾਂ ਕੋਲੇ ਡਰਾਉਣ ਧਮਕਾਉਣ ਤੋਂ ਬਿਨਾਂ ਅੱਲੇ ਪੱਲੇ ਇਹਨਾਂ ਦਾ ਕੱਖ ਨਹੀਂ ਹੈਗਾ। ਜਦੋਂ ਤੁਹਾਨੂੰ ਡਰਾਤਾ ਧਮਕਾਤਾ, ਉਹਦੀ ਕਿਸੇ ਚੈਨਲ ਤੇ ਇੰਟਰਵਿਊ ਕਰ ਦਿਓ ਜਾਂ ਆਪਦੀ ਫੇਸਬੁੱਕ ਤੇ ਵੀਡੀਓ ਉਹਦੀ ਪਾ ਦਿਓ ਵੀ ਆਹ ਨਾਮ ਤੇ ਮੈਨੂੰ ਮੈਨੂੰ ਕੁਝ ਹੋ ਗਿਆ। ਸੁਣ ਲਓ ਮੇਰੀ ਗੱਲ, ਸੁਣ ਲਓ ਮੇਰੀ ਗੱਲ ਧਿਆਨ ਨਾਲ।
ਜਿੰਨੇ ਵੀ ਤੁਸੀਂ ਇਹ ਗੱਲ ਧਿਆਨ ਨਾਲ ਸੁਣ ਲਓ, ਅੱਜ ਤੋਂ ਆ ਜਿੰਨੇ ਜਣਾਂ ਦੇ ਨਹੀਂ ਫੋਨ ਹੁੰਦੇ ਵੀਡੀਓ ਬਣਾ ਕੇ ਲੈ ਜਾਓ। ਅੱਜ ਤੋਂ ਕੰਮ ਇਹ ਸ਼ੁਰੂ ਕਰਨਾ ਵੀ ਅਸੀਂ ਉੱਥੇ ਗਏ ਸੀ, ਆਹ ਕੰਮ ਸ਼ੁਰੂ ਹੋਊ। ਸਾਰੇ ਪੰਜਾਬ ਦੇ ਏਜੰਟ ਧਿਆਨ ਨਾਲ ਗੱਲ ਸੁਣ ਲਓ, ਏਜੰਟ ਨੇ ਜਾਂ ਜਿੰਨੇ ਵੀ ਠੱਗ ਨੇ ਧਿਆਨ ਨਾਲ ਗੱਲ ਸੁਣ ਲਓ। ਅੱਜ ਤੋਂ ਬਾਅਦ ਆਹ ਕੰਮ ਸ਼ੁਰੂ ਹੋਊ। ਕਿਸੇ ਨੇ ਡਰਾਇਆ ਧਮਕਾਇਆ ਉਹਦੇ ਖਿਲਾਫ ਉਹਦੀ ਵੀਡੀਓ ਪਾਉਣੀ ਆ ਵੀ ਆਹ ਡਰਾਇਆ ਧਮਕਾਇਆ ਮੈਨੂੰ, ਅੱਜ ਤੋਂ ਬਾਅਦ ਮੈਨੂੰ ਕੁਝ ਹੋ ਗਿਆ ਇਹਦਾ ਜ਼ਿੰਮੇਵਾਰ ਆਹ ਹੈ। ਇਹਨਾਂ ਦਾ ਕੰਮ ਕੀ ਹੈ? ਇਹਨਾਂ ਦਾ ਕੰਮ ਪੈਸੇ ਕਮਾਉਣਾ। ਪੈਸਾ ਇਹਨਾਂ ਦੇ ਦਿਮਾਗ ਦੇ ਵਿੱਚ ਐਡਾ ਜ਼ਿਆਦਾ ਘਰ ਕਰ ਚੁੱਕਿਆ ਨਾ ਤਾਂ ਇਹ ਇਹ ਜੇਲ੍ਹਾਂ ਤੋਂ ਵੀ ਡਰਦੇ ਨੇ, ਥਾਣਿਆਂ ਤੋਂ ਵੀ ਡਰਦੇ ਨੇ, ਤੁਹਾਡਾ ਕੱਖ ਨਹੀਂ ਵਿਗਾੜ ਸਕਦੇ।
ਵਕੀਲ ਪੱਕੇ ਰੱਖੇ ਉਹਨਾਂ ਜੀ।
ਪੱਕੇ, ਮੇਰੀ ਗੱਲ ਸੁਣ ਲਓ, ਪੱਕੇ ਵਕੀਲ ਰੱਖਣੇ, ਉੱਥੇ ਵੀ ਜਵਾਬ ਦਾਵਾ ਦੇਣਾ, ਉੱਥੇ ਵੀ ਘਰੇ ਨਹੀਂ।
ਹੁਣ ਜਿਵੇਂ ਤੁਹਾਡੇ ਸਾਹਮਣੇ ਫੋਨ ਕੀਤਾ,
ਸੁਣ ਲਾ ਕੁੜੀਏ ਮੇਰੀ ਧਿਆਨ ਨਾਲ ਗੱਲ, ਉੱਥੇ ਵੀ ਡਰ ਕੇ ਨਹੀਂ ਬੈਠਣਾ। ਡਰਾਉਣਾ ਧਮਕਾਉਣਾ ਇਹ ਤੂੰ ਇਹ ਮੈਨੂੰ ਨਾ ਗਿੱਦੜ ਧਮਕੀਆਂ ਨਹੀਂ ਹੈ ਨਾ, ਗਿੱਦੜ ਧਮਕੀ ਤੋਂ ਕਿਸੇ ਤੋਂ ਨਹੀਂ ਡਰਨਾ। ਪੈਸੇ ਲੈਣੇ ਆ ਤਾਂ ਲੈਣੇ ਆ, ਲੈਣੇ ਵੀ ਪੂਰੇ ਆ। ਮੈਨੂੰ ਤਾਂ ਇੱਥੇ ਮਜਬੂਰੀ ਦੇ ਮਾਰਨ ਹੁਣ ਜਦੋਂ ਇੰਨੇ ਇੰਨੇ ਇਕੱਠੇ ਹੋ ਕੇ ਕਹਿੰਦਾ ਅਗਲਾ ਕਹਿੰਦਾ ਦਸ ਲੱਖ ਰੁਪਏ ਦਾ ਲੈ ਲੈਣਾ, ਬਈ ਮੈਂ ਅੱਠ ਲੱਖ ਰੁਪਏ ਦੇਣਾ, ਫਿਰ ਮੈਨੂੰ ਤਾਂ ਮਜਬੂਰੀ ਦੇ ਮਾਰਨ ਨੂੰ ਕਹਿਣਾ ਪੈਣਾ ਵੀ ਆਹ ਕੱਟ ਲਈ ਜੀ, ਮੈਂ ਉਹਦੇ ਕੱਟ ਲਈ, ਉਹਦੇ ਕੱਟ ਲਈ। ਮੈਂ ਕਹਿਣਾ ਤੁਸੀਂ ਦਸ ਦਾ ਦਸ ਲੱਖ ਰੁਪਏ ਜਾ ਕੇ ਲਓ ਯਾਰ। ਇਹ ਚੀਜ਼ਾਂ ਵੱਲ ਗੌਰ ਨਾਲ ਉਹਦਾ ਧਿਆਨ ਦਿਓ, ਥੋੜਾ ਜਿਹਾ ਆਪ ਵੀ ਆਪਾਂ ਕਾਇਮ ਹੋ ਜਾਈਏ, ਆਪਣੇ ਦਿਮਾਗ ਦੇ ਵਿੱਚੋਂ ਇਹ ਗੱਲ ਕੱਢ ਦਈਏ। ਗੁਰੂ ਗੋਬਿੰਦ ਸਿੰਘ ਦੇ ਜੇ ਵਾਰਸਾਂ ਉਸ ਉਸ ਧਰਤੀ ਦੇ ਵਾਰਸਾਂ ਦਾ ਇੱਕ ਦਿਮਾਗ ਦੇ ਵਿੱਚੋਂ ਗੱਲ ਕੱਢ ਦਈਏ ਵੀ ਯਾਰ ਜੇ ਇਹਦਾ ਕੰਮ ਹੋ ਗਿਆ ਮੈਂ ਕੀ ਲੈਣਾ। ਸਭ ਤੋਂ ਵੱਡੀ ਸਾਡੇ ਸਾਡੇ ਹਰ ਇੱਕ ਦੇ ਹਰ ਇੱਕ ਦੇ ਦਿਮਾਗ ਦੇ ਵਿੱਚ ਇਹ ਗੱਲ ਆ ਵੀ ਮੈਂ ਆ ਜਿੰਨਿਆਂ ਨੂੰ ਅਸੀਂ ਫੋਨ ਲਾਇਆ ਨਾ, ਇਹਦੇ ਵਿੱਚੋਂ ਅਸੀਂ ਇੱਕ ਦਿਨ ਵੀ ਕਿਹਾ ਯਾਰ ਮਾੜਾ ਜਿਹਾ, ਮੈਂ ਕਿਹਾ ਸਾਥ ਤਾਂ ਦਿਓ ਬਾਈ, ਅਸੀਂ ਆਵਾਂਗੇ ਅਸੀਂ ਆਵਾਂਗੇ ਆਵਾਂਗੇ।
ਇੱਕ ਦੂਜੇ ਦਾ ਸਾਥ ਥੋੜੀ ਨਾ ਦਿੰਦੇ ਜੀ ਇਹ ਗੱਲ ਚ ਹੁਣ।
ਸਤਾਰਾਂ ਸਤਾਰਾਂ ਲੱਖ ਰੁਪਏ ਲੋਕਾਂ ਦਾ ਵਾਪਸ ਕਰਵਾਇਆ, ਸਤਾਰਾਂ ਸਤਾਰਾਂ ਲੱਖ ਰੁਪਏ।
ਲੈ ਕੇ ਪੈਸੇ ਮੁੜ ਕੇ ਹੌਲੀ ਚਲਾ
ਅਗਲਾ ਕਹਿੰਦਾ ਵੀ ਗਾਂ ਖੱਟਿਆ ਪਾਸਾ ਵੱਟਿਆ। ਹਰ ਇੱਕ ਬੰਦੇ ਦੀ ਮਾਨਸਿਕਤਾ ਬਣ ਚੁੱਕੀ ਆ, ਮੇਰਾ ਕੰਮ ਹੋ ਗਿਆ ਮੈਂ ਕੀ ਲੈਣਾ। ਉਹ ਦੂਜੇ ਦੇ ਘਰ ਚ ਅੱਗ ਲੱਗੀ ਆ, ਕੋਈ ਨਾ ਲੱਗੀ ਰਹਿਣ ਤੇ ਮੈਂ ਕੀ ਲੈਣਾ।
ਆਹੀ ਤਾਂ ਗੱਲੋਂ ਮਾਰ ਖਾਂਦੇ ਜੀ ਇਹ। ਉੱਥੇ ਵੀ ਅੱਧੋ ਅੱਧੀ ਕਰਕੇ ਮੁੜ ਆਉਂਦੇ, ਕੋਈ ਐ ਨਹੀਂ ਵੀ ਇਕੱਲੇ ਵੀ ਸਾਰਿਆਂ ਨਾਲ ਕਰਨ।
ਹਾਂ
ਆਪਾਂ ਆਪਦੇ ਪੈਸੇ ਕਢਾ ਕੇ ਮੁੜ ਆਉਂਦੇ
ਸਾਡੇ ਤੋਂ ਬਾਹਰ ਆ ਨਾ ਬੰਦਾ
ਫੋਨ ਕੀਤਾ ਏਜੰਟ ਨੂੰ
ਹਾਂ
ਜਿਹਦੇ ਕੋਲ ਅਸੀਂ ਲੈਣੇ ਆ।
ਵੀ ਤੁਹਾਡੇ ਬੈਨਰ ਬਣਾ ਕੇ ਤੇ ਲਵਾ ਦਾਂਗੇ।
ਕੋਈ ਸਿਫਾਰਸ਼
ਮੈਨੂੰ ਕਹਿੰਦੇ ਤੇਰੇ ਤੇ ਅਸੀਂ
ਤੇ ਕੁੜੀ ਤੇ ਪਤਾ ਲਾਗੇ
ਹਾਂ ਹਾਂ
ਮਾਨਹਾਨੀ ਦਾ ਕੇਸ ਕਰ ਦਾਂਗੇ।
ਪੈਂਦਾ।
ਕੁਛ ਵੀ ਨਹੀਂ ਕਰ
ਹਾਂ
ਵੀ ਇਹ ਕੀ ਚੀਜ਼ ਹੋਈ ਵੀ ਜੇ ਤੁਹਾਡੀ ਗਲਤੀ ਕੱਢਤੀ ਤਾਂ ਤੁਸੀਂ ਮਾਨਹਾਨੀ ਦਾ ਕੇਸ ਕਰ ਦੋਗੇ।
ਸਕਦੇ, ਤਾਂ ਐਵੇਂ ਕਹਿਣ ਦੀਆਂ ਗੱਲਾਂ ਹਰਨਾ। ਮਾਨਹਾਨੀ ਦਾ ਮਾਨਹਾਨੀ ਦਾ
ਅਸੀਂ ਤਾਂ ਹੁਣ
ਹਾਂ
ਮਾਨਹਾਨੀ ਦਾ ਤਾਂ ਕਰਨ ਆਪਾਂ ਉਹਨਾਂ ਨੂੰ ਜਵਾਬ ਨਾ ਦਿੱਤਾ ਹੋਵੇ, ਮੀਡੀਆ
ਤਾਂ ਕਰੋਗੇ ਨਾ ਵੀ।
ਮੁਲਾਜ਼ਮ ਆ ਐਸਆਈ।
ਤਾਂ ਪਾਈ ਜਾਂਦੇ ਆ ਵਾਰ-ਵਾਰ ਉਹਨਾਂ ਨੂੰ ਬੋਲ ਬੋਲ ਕੇ ਆਪਾਂ, ਤੇ ਫੇਰ ਮਾਨਹਾਨੀ ਦਾ ਤਾਂ ਉਹ ਹੁੰਦਾ ਵੀ ਦੱਸਿਆ ਨਹੀਂ ਆਪਾਂ ਤਾਂ ਉਹਨਾਂ ਨੂੰ।
ਹਾਂ
ਦੋ ਹਜ਼ਾਰ ਬਾਈ ਦਾ
ਬਾਪੂ ਧਿਆਨ ਨਾਲ ਗੱਲ ਸੁਣ ਲੈ, ਆਪਦਾ ਸਾਰਾ ਕੁਝ ਲੈ ਕੇ ਵੱਡੇ ਵੱਡੇ ਬੈਨਰ ਕਢਾ ਕੇ ਲੈ ਕੇ ਜਾ, ਜਾਓ ਉੱਥੇ ਵੀ ਲੜਾਈ ਲੜੋ, ਛੱਡੋ ਨਾ।
ਕਚਹਿਰੀਆਂ 'ਚ ਬੁਲਾਉਂਦੇ ਉੱਥੇ ਵੀ ਜਾਓ, ਬੈਨਰ ਲੈ ਕੇ
ਜਿੱਥੇ ਬੁਲਾਉਂਦੇ ਨੇ ਉੱਥੇ ਵੀ ਜਾ ਕੇ ਕੋਈ ਜੇ ਤੁਹਾਨੂੰ ਕੋਰਟ ਦੇ ਸੰਮਣ ਆ ਕੇ ਸੁਣ ਲਓ ਗੱਲ।
ਡਰੋ ਨਾ।
ਮੈਂ ਕਹਿਣਾ ਚਾਹੁੰਦਾ ਜੇ ਤੁਸੀਂ ਬਠਿੰਡੇ ਦੇ ਵਿੱਚ ਆਏ ਨੇਗੇ, ਬਰਨਾਲੇ ਤੋਂ ਆਏ ਨੇ, ਕਿਸੇ ਵੀ ਅਦਾਲਤ ਚ ਆਏ ਨੇ, ਮੈਂ ਤੁਹਾਨੂੰ ਮੁੰਡੇ ਵਕੀਲ ਦੇ ਦੂੰਗਾ। ਹਜ਼ਾਰ ਹਜ਼ਾਰ ਰੁਪਏ ਦਾ ਪੰਜ ਪੰਜ ਸੌ ਰੁਪਏ ਲੈਣਗੇ, ਤੁਹਾਡਾ ਜਵਾਬ ਦਾਵਾ ਬਣਾਏਗਾ, ਇਦੋਂ ਵੱਧ ਨਹੀਂ ਲੈਂਦੇ। ਜਵਾਬ ਦਾਵਾ ਬਣਾ ਕੇ ਦੇ ਕੇ ਉਹ ਠੋਕ ਕੇ ਜੇ ਤੁਹਾਨੂੰ ਸੰਮਣ ਆਉਂਦੇ ਨੇ ਵੀ ਆਹ ਗੱਲ ਆ ਜੀ, ਪੈਸੇ ਅਸੀਂ ਲੈਣੇ ਨੇ, ਉਲਟਾ ਸਾਨੂੰ ਸੰਮਣ ਕਢਾ ਰਹੇ ਨੇ। ਜੱਜ ਐਡੇ ਠੀਕ ਆ, ਜੱਜ ਇਨਸਾਫ ਮਿਲਦਾ। ਇੱਥੇ ਠੋਕਿਆ ਇੱਥੋਂ ਦਾ ਏਜੰਟ ਐਂ ਕਰਿਆ ਸੀਗਾ, ਸੰਗਰੂਰ ਦਾ ਏਜੰਟ ਉਹਨੇ ਐਂ ਕਰਿਆ ਸੀਗਾ, ਜੱਜ ਨੇ ਠੋਕਤਾ ਮੂਹਰੋਂ।
ਕਹਿੰਦਾ ਪੈਸੇ ਤੂੰ ਲੈਣਾ, ਤੂੰ ਕ- ਇਹਨਾਂ ਦੇ ਉਲਟਾ ਪਾਈ ਜਾਂਦਾ। ਤੁਸੀਂ ਨਾ ਤੁਸੀਂ ਬਸ ਇਕੱਲੇ ਉਹਨਾਂ ਤੋਂ ਡਰ ਜਾਂਦੇ ਹੋ ਵੀ ਆ ਗਏ ਸਾਨੂੰ ਸੰਮਣ ਆ ਗਏ ਜੀ, ਸਾਨੂੰ ਉੱਥੋਂ ਆ ਗਏ। ਉਹਦੇ ਕੋਲ ਡਰਨ ਦੀ ਕੀ ਲੋੜ ਹੈ? ਆਉਣ ਦੇ ਦਾ ਜਵਾਬ ਤਾਂ ਦਿਓ।
ਪਰਚੇ ਇਹਨਾਂ ਦੇ ਪਰਚਿਆਂ ਦਾ ਪਰਚਿਆਂ ਦਾ ਵੀ ਕੀ ਹੱਲ ਕਰੀਏ?
ਤਾਂ ਕਿ ਨਾਲ ਪੈਸੇ ਨਿਕਲਣੇ ਉਹ ਬੰਦੇ ਨਾਲੇ ਉਹਨੂੰ ਠੋਕਿਆ ਉਹਦੇ ਕਰਕੇ।
ਪਰਚੇ ਆਪਾਂ ਪੁਲਿਸ ਵਾਲੇ ਤਾਂ ਕਹਿੰਦੇ ਨਹੀਂ, ਪਰਚਾ ਕਰ ਦਿੰਦੇ ਹਾਂ ਅਸੀਂ।
ਪਰਚਾ ਵੀ ਕਰਾਓ ਤੇ ਦੂਜਾ ਜਲੂਸ ਵੀ ਕੱਢੋ। ਕੱਲਾ ਪਰਚਾ ਹੱਲ ਨਹੀਂ ਹੈਗਾ। ਜੇ ਤੁਸੀਂ ਕਹੋ ਮੈਂ ਮ- ਜਲੂਸ ਕੱਢਣ ਦਾ ਪੂਰਾ ਬੈਨਰ ਲਾ ਕੇ ਪੂਰਾ ਜਿੰਨਾ ਕੱਢ ਸਕਦੇ ਉਹਨਾਂ ਜਲੂਸ ਕੱਢੋ।
ਪਰਚੇ ਨਾਲ ਨਹੀਂ ਹੱਲ ਕਰ।
ਪਰਚਾ ਪੁਰਚਾ ਹੱਲ ਨਹੀਂ ਹੈਗਾ ਇਸ ਚੀਜ਼ ਦਾ।
ਅਸੀਂ ਵੀਰ ਜੀ, ਮੈਂ ਮੇਰੇ ਬੱਚੇ ਵੀ ਸਹਿਮਤ ਨੇ ਤੇਰੇ ਨਾਲ, ਜਿੱਥੇ ਮਰਜ਼ੀ ਰਾਤ ਨੂੰ ਅੱਧੀ ਰਾਤ ਵੀ ਪੈ ਜੂ ਫੋਨ ਕਰਦੇ।
ਨੰਬਰ ਉਹਦਾ ਵੇਖੋ ਲਾਇਆ। ਆਹ ਗੱਲ ਕਰਿਓ ਹਾਂ, ਇੱਕ ਉਹਨਾਂ ਦੇ ਬਾਹਰ ਆ ਮੁੰਡਾ, ਇਹਦੇ ਕੋਲ ਚਾਰ ਲੱਖ ਲੈਣਾ ਵਾ, ਕਰਾਰ ਹੀ ਕਰੀ ਜਾਂਦਾ ਏ।
ਹੂੰ
ਇੱਧਰ ਦਾ ਹੀ ਕਿਤੇ ਹੈ, ਸੰਗਰੂਰ ਵੱਲ ਦਾ ਹੀ ਆ ਤੇ ਐਡਰੈਸ ਨਹੀਂ ਇਹਦਾ ਪਤਾ। ਫੋਨ ਤੇ ਗੱਲਬਾਤ ਹੁੰਦੀ ਤੇ ਲਾਗੇ ਕੁੜੀ ਸੀ ਤੇ ਬੇਟੀ ਦੇ ਨਾਲ ਪੜ੍ਹਦੀ ਤੇ ਉਹਦੇ ਰਾਹੀਂ ਚਾਰ ਲੱਖ ਰੁਪਈਆ ਪਾਇਆ, ਰਸੀਦਾ ਰਸਾਦਾ ਸਾਰਾ ਕੁਝ।
ਹੂੰ ਸਮਝ ਆ ਗਈ ਨਾ? ਹੁਣ ਤੁਹਾਨੂੰ ਇੱਕ ਹੋਰ ਗੱਲ ਦੱਸਦਾ।
ਹਾਂਜੀ।
ਹੁਣ ਅੰਦਰ ਅੱਜ ਮੈਂ ਕਿਉਂ ਬੈਠਾ, ਮੈਂ ਲੋਕਾਂ 'ਚ ਕਿਉਂ ਆਇਆ ਨਾ, ਮੁੰਡੇ ਕਿਉਂ ਇੰਨੇ ਬੁਲਾਏ ਨੇਗੇ ਆਪਦੇ? ਅੱਜ ਦਸ ਬਾਰਾਂ ਪੰਦਰਾਂ ਪੰਦਰਾਂ ਮੁੰਡੇ ਬੁਲਾਏ ਨੇਗੇ। ਇੱਥੇ ਕੀ ਪਤਾ ਇੱਥੇ ਕੌਣ ਕੀ ਖੜਾ। ਖੜੇ ਤੁਸੀਂ ਸਾਰੇ ਮੇਰੇ ਭਰਾ ਹੋ, ਧਿਆਨ ਨਾਲ ਗੱਲ ਸੁਣ ਲਓ। ਮੇਰੇ ਭਰਾ ਖੜੇ, ਪਰ ਮੈਨੂੰ ਕੀ ਪਤਾ ਇਹਦੇ ਵਿੱਚ ਕਿਹੜਾ ਮੇਰਾ ਦੁਸ਼ਮਣ ਖੜਾ ਯਾਰ।
ਜਿੰਨੇ ਆਪਾਂ ਉਰੇ ਵੀ ਆ, ਜੇ ਇੰਨੇ ਵੀ ਇਕੱਠੇ ਹੋ ਕੇ ਇੱਕ ਏਜੰਟ ਦੇ ਬਾਹਰ 'ਚ ਬੈਠੀਏ ਤਾਂ ਵੀ ਆਪਾਂ ਉਹਨਾਂ ਦਾ ਬਦਲਾ ਲੈ ਲਾਂਗੇ।
ਤੂੰ ਬਾਪੂ ਕੱਲਾ ਹੀ ਚੱਕਦੇ ਯਾਰ ਕੰਮ ਨੂੰ ਉੱਥੇ ਕੈਂਟਰ ਯਾਰ, ਐਡੀ ਕੀ ਗੱਲ ਹੈ? ਜੇ ਆਹ ਗੱਲ ਆ ਨਾ ਵਿੱਚ ਤੈਨੂੰ ਤਾਂ ਐ ਤਾਂ ਹੈਗਾ ਮੇਰੇ ਨਾਲ ਸਾਰੇ ਵਗਣੇ, ਤੂੰ ਤਾਂ ਨਹੀਂ ਜਾਣਾ ਕਿਸੇ ਨਾਲ।
ਨਾ, ਮੈਂ ਜਾਣ ਨੂੰ ਪਹਿਲਾਂ ਤਿਆਰ ਆ ਜੀ, ਮੈਂ ਪਹਿਲਾਂ ਮੂਹਰੇ ਲੱਗੂਗਾ, ਮੇਰੇ ਭਾਵੇਂ ਜੋ ਮਰਜ਼ੀ ਹੋ ਜਾਵੇ।
ਹਾਂ ਹਾਂ, ਸਾਰਿਆਂ ਦੇ ਲੱਗੋ ਨਾ ਮੂਰੇ, ਇਹ ਚੀਜ਼ ਆ ਨਾ।
ਮੈਂ ਤੇ ਪੁਲਿਸ 'ਚ ਐਸਆਈ ਜੇ ਆ। ਬੇਟੀ ਨੇ ਨਾ ਕਿਸੇ ਕੁੜੀ ਦੇ ਦੀ ਦੋ ਸਹੇਲੀ ਤੇ ਉਹਦੇ ਨਾਲ ਕਹਿ ਕੇ ਤੇ ਪੈਸੇ ਫਸਾਏ, ਅੰਮ੍ਰਿਤਸਰੋਂ ਆਏ।
ਲਿਆ
ਹਾਂਜੀ, ਵੇਖ ਲਓ।
ਆ ਮੇਰਾ ਭੇਜੀ ਦਾ ਲੈਟ ਕੇ ਲੱਗ ਲਾ ਲੈ ਭੇਜੋ। ਖੜ
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, bhana sidhu ਨੇ ਆਪਣੇ ਪਿੰਡ ਦੇ ਵਿੱਚ ਜੋ ਵੀ ਲੋਕਾਂ ਦਾ ਇਕੱਠ ਕਰਕੇ ਲੋਕਾਂ ਨੂੰ ਕਿਹਾ ਕਿ ਇਹਨਾਂ ਠੱਗ ਏਜੰਟਾਂ ਦੇ ਵਿਰੁੱਧ ਤੁਸੀਂ ਆਪਣੀ ਆਵਾਜ਼ ਬੁਲੰਦ ਕਰੋ, ਉਹਨਾਂ ਨੇ ਕਿਹਾ ਕਿ ਮੈਨੂੰ ਹੋਰ ਵੀ ਬਥੇਰੇ ਕੰਮ ਨੇ। ਜੋ ਵੀ ਦੋਸਤੋ bhana sidhu ਨੇ ਆਪਣੇ ਵਿਚਾਰ ਰੱਖੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਦੋਸਤੋ ਤੁਸੀਂ ਸਾਡੇ YouTube channel Max T V ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।